ਸ਼੍ਰੀ ਅਕਾਲ ਦੋਸਤੋ, ਮੇਰਾ ਪਿੰਡ ਹੈਗਾ ਗੁੰਮਟੀ ਕਲਾਂ ਤੇ ਉਹ ਸਾਹਮਣੇ ਜਿਹੜਾ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਥੋੜਾ ਜਿਹਾ ਮੈਂ ਜ਼ੂਮ ਕਰਕੇ ਤੁਹਾਨੂੰ ਦਿਖਾ ਦਾਂ। ਆਹ ਇਹ ਆਪਣੇ ਗੁੰਮਟੀ ਕਲਾਂ, ਦਿਆਲਪੁਰਾ, ਮਿਰਜ਼ੇ ਕਾ, ਜਲਾਲ, ਕੋਠਾ ਗੁਰੂ ਸਾਰਿਆਂ ਦੇ ਪਿੰਡਾਂ ਦੇ ਵਿਚਾਲੇ ਆ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਗੁਰਦੁਆਰਾ, ਠੀਕ ਆ ਜੀ। ਤੇ ਆ ਜਿਹੜਾ ਲਾਇਆ ਗਾ ਮੀਲ ਪੱਥਰ ਜਿਹੜਾ ਹੁੰਦਾ, ਕਿਲੋਮੀਟਰ ਲਿਖੇ ਹੁੰਦੇ ਆ, ਤੇ ਇਹਨਾਂ ਤੇ ਦਿਆਲਪੁਰਾ ਮਿਰਜ਼ਾ ਪੰਜ ਕਿਲੋਮੀਟਰ ਲਿਖਤਾ ਜੀ। ਇੱਕ ਕਿਲੋਮੀਟਰ ਲਿਖਿਆ ਗਾ ਗੁਰਦੁਆਰਾ ਜੰਡ ਸਰ। ਇਹ ਹੁਣ ਇਹ ਨਹੀਂ ਪਤਾ ਵੀ ਲਿਖਣ ਵਾਲਿਆਂ ਦੀ ਗਲਤੀ ਆ ਜਾਂ ਇਹਨਾਂ ਨੂੰ ਦੱਸਣ ਵਾਲਿਆਂ ਦੀ ਗਲਤੀ ਆ ਕਿ ਆਹ ਮੀਲ ਪੱਥਰ ਦੀ ਗਲਤੀ ਵੀ ਵੱਡਾ ਹੈ ਛੋਟਾ ਹੈਗਾ ਵੀ ਅੱਖਰ ਲਿਖਿਆ ਨਹੀਂ ਗਿਆ ਪੂਰਾ ਨਾ ਗੁਰਦੁਆਰਾ ਸ਼੍ਰੀ ਜੰਡ ਸਾਹਿਬ। ਹੁਣ ਜੰਡ ਸਰ ਤੇ ਜੰਡ ਸਾਹਿਬ 'ਚ ਫਰਕ ਤਾਂ ਹੈ। ਇਹ ਗੁਰਦੁਆਰਾ ਜਿਹੜਾ ਜੰਡ ਸਾਹਿਬ ਆ, ਇੱਥੇ ਛੇਵੇਂ ਪਾਤਸ਼ਾਹ ਜੀ ਆਏ ਸੀ, ਜੰਡ ਨਾਲ ਘੋੜਾ ਬੰਨਿਆ ਸੀ ਤੇ ਹੁਣ ਇੱਥੇ ਇਹਨਾਂ ਨੇ ਲਿਖਤਾ ਜੰਡ ਸਰ। ਜੰਡ ਸਰ ਦਾ ਤਾਂ ਭੁਲੇਖਾ ਆਪਣੇ ਪਿੰਡ ਵਾਲਿਆਂ ਨੂੰ ਕੋਈ ਪਈ ਜਾਣਾ, ਕੋਈ ਸ੍ਰੀ ਜੰਡ ਸਾਹਿਬ ਗੁਰਦੁਆਰੇ ਦਾ ਪੂਰਾ ਨਾਂ ਹੈਗਾ ਜੀ। ਇਹ 'ਚ ਹੁਣ ਗਲਤੀ ਕਿਸੇ ਦੀ ਵੀ ਹੋ ਸਕਦੀ ਆ। ਜੰਡ ਸਰ ਤੇ ਜੰਡ ਸਾਹਿਬ, ਸਾਹਿਬ ਗੁਰਦੁਆਰਾ ਸ੍ਰੀ ਜੰਡ ਸਾਹਿਬ ਆਪੇ ਯਾਨੀ ਕਿ ਥੋੜ੍ਹਾ ਸਤਿਕਾਰ ਹੋ ਜਾਂਦਾ, ਜਿਵੇਂ ਜੰਡ ਸਰ ਛੋਟਾ ਨਾਲ ਬਣ ਗਿਆ, ਸ੍ਰੀ ਜੰਡ ਸਾਹਿਬ ਗੁਰਦੁਆਰਾ ਵੱਡਾ ਨਾਂ ਬਣ ਗਿਆ ਜੀ। ਮੈਂ ਤੁਹਾਨੂੰ ਗੁਰਦੁਆਰਾ ਵੀ ਦਿਖਾਉਂਦਾ, ਇੱਕ ਕਿਲੋਮੀਟਰ ਰਹਿ ਗਿਆ ਗਾਂਹ ਜਾ ਕੇ। ਤੇ ਇੱਥੇ ਛੇਵੇਂ ਪਾਤਸ਼ਾਹ ਜੀ ਆਏ ਸੀਗੇ ਤੇ ਜੰਡ ਨਾਲ ਘੋੜਾ ਬੰਨਿਆ ਸੀ ਜਦੋਂ, ਤੇ ਉਸੇ ਜੰਡ ਕਰਕੇ ਗੁਰਦੁਆਰੇ ਦਾ ਨਾਂ ਪਿਆ ਸੀ ਸ਼੍ਰੀ ਜੰਡ ਸਾਹਿਬ ਗੁਰਦੁਆਰਾ ਜੀ। ਮਤਲਬ ਅੱਗੇ ਨੇੜੇ ਜਾ ਕੇ ਦਿਖਾਉਣਾ ਜੀ ਤੁਹਾਨੂੰ। ਲਓ ਜੀ, ਕਰੋ ਜੀ ਦਰਸ਼ਨ। ਇਹ ਬੈਕ ਸਾਈਡ ਆ ਗਈ ਗੁਰਦੁਆਰਾ ਸਾਹਿਬ ਦੀ, ਸ਼੍ਰੀ ਜੰਡ ਸਾਹਿਬ ਗੁਰਦੁਆਰਾ। ਇਹ ਪੰਜ ਹੱਦਾਂ ਨੂੰ ਲੱਗਦਾ, ਤੁਹਾਨੂੰ ਦਿਖਾਉਂਦੇ ਅੱਗੇ ਰਸਤਾ ਵੀ ਤੁਸੀਂ ਸੁਣਿਆ ਹੋਣਾ। ਤੇ ਇਹ ਪੰਜ ਰਸਤੇ ਆ ਜਿੱਥੇ ਗੁਰਦੁਆਰਾ ਸਾਰੇ ਪਿੰਡਾਂ ਦੇ ਆਸੇ-ਪਾਸੇ ਪਿੰਡਾਂ ਦਾ ਸਾਂਝਾ ਗੁਰਦੁਆਰਾ ਸ਼੍ਰੀ ਜੰਡ ਸਾਹਿਬ ਗੁਰਦੁਆਰਾ। ਤੇ ਪੋਸਟਰ ਤੇ ਜੰਡ ਸਰ ਲਿਖਿਆ ਪਿਆ, ਜੰਡ ਸਾਹਿਬ ਆ। ਆਹ ਜਿਹੜੇ ਸੜਕ ਤੇ ਹਰੇ ਆ ਬੈਨਰ ਲਾਏ, ਇਹ ਤੇ ਵੀ ਜੰਡ ਸਰ ਲਿਖਿਆ ਵਾ। ਇੱਥੇ ਪੰਜ ਰਾਹ ਪੈਂਦਾ ਜੀ। ਇੱਕ ਰਾਹ ਚਲਾ ਜਾਂਦਾ ਦਿਆਲਪੁਰਾ ਮਿਰਜ਼ੇ ਕੇ ਨੂੰ, ਇੱਕ ਕੋਠਾ ਗੁਰੂ ਕਾ ਨੂੰ, ਇੱਕ ਗੁੰਮਟੀ ਕਲਾਂ ਨੂੰ, ਇੱਕ ਜਲਾਲ ਨੂੰ ਤੇ ਇੱਕ ਭਗਤਾ ਬਾਈ ਕਾ ਨੂੰ ਜੀ। ਇਹਨਾਂ ਨੇ ਮਤਲਬ ਜਿਹੜਾ ਹਰੇ ਪੋਸਟਰ ਤੇ ਲਿਖਿਆ ਉਹਨੂੰ ਦੇਖ ਕੇ ਜੰਡ ਸਰ ਲਿਖਤਾ ਜੀ। ਵੈਸੇ ਗੁਰਦੁਆਰਾ ਸਾਹਿਬ ਦਾ ਨਾਂ ਹੈਗਾ ਜੀ ਸ੍ਰੀ ਜੰਡ ਸਾਹਿਬ ਗੁਰਦੁਆਰਾ ਜੀ। ਆਹ ਰਹਿ ਗਿਆ ਜੀ ਇੱਧਰਲੀ ਸਾਈਡ, ਆਹ ਇੱਧਰ ਹੀ ਦਿਆਲਪੁਰਾ ਮਿਰਜ਼ਾ ਰਹਿ ਗਿਆ ਤੇ ਆਹ ਮੁੜ ਗਿਆ ਆਪਾਂ ਗੁੰਮਟੀ ਵਾਲਾ ਰੋਡ ਜੀ।